ਵੀ ਛੇਤੀ ਛੇਤੀ ਜਾਓ, ਮੈਂ ਵੀ ਪੜ੍ਹਨਾ ਹੈ।
ਰਣਜੀਤ, ਤੈਨੂੰ ਕਦੇ ਕਦੇ ਐ ਨਹੀਂ ਲੱਗਦਾ ਵੀ ਅਨਪੜ੍ਹ ਜੇ ਬੰਦੇ ਨਾਲ ਵਿਆਹ ਕਰਵਾ ਕੇ ਫਸਤਾ ਨਹੀਂ ਗਏ?
ਨਹੀਂ ਜੀ, ਮੈਂ ਤਾਂ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ ਕਿ ਮੈਨੂੰ ਤੁਹਾਡਾ ਸਾਥ ਮਿਲਿਆ, ਨਾਲੇ ਮੈਨੂੰ ਪੜ੍ਹਾ ਵੀ ਰਹੇ ਹੋ ਤੇ ਨਾਲ ਘਰ ਦਾ ਖਰਚ ਵੀ ਤੋਰਦੇ ਹੋ।
ਜੇ ਘਰ ਵਾਲਾ ਘਰ ਵਾਲੀ ਦਾ ਸਾਥ ਨਹੀਂ ਦੇਊ, ਫਿਰ ਕੀ ਕਰਨਾ ਇਹੋ ਜਿਹੇ ਰਿਸ਼ਤੇ ਨੂੰ? ਤੂੰ ਬਸ ਮਨ ਲਾ ਕੇ ਪੜ੍ਹਾਈ ਕਰ, ਜਦੋਂ ਤੈਨੂੰ ਨੌਕਰੀ ਮਿਲ ਗਈ ਨਾ, ਫੇਰ ਆਪਾਂ ਕੰਮ ਕੁੰਮ ਨਹੀਂ ਕਰਨਾ, ਵਿਹਲੇ ਰਿਹਾ ਕਰੂੰ ਮੈਂ ਤਾਂ।
ਆਹੋ। ਆਹੋ।
24 ਘੰਟੇ ਵਿਹਲਾ।
ਆਹੋ, ਐਵੇਂ ਨਾ ਹਵਾ 'ਚ ਕਿਲੇ ਬਣਾਈ ਜਾਇਆ ਕਰ, ਪਤਾ ਨਹੀਂ ਨੌਕਰੀ ਮਿਲੂ, ਪਤਾ ਨਹੀਂ ਨਹੀਂ।
ਹੋ ਮਿਲੂ, ਪੱਕੀ ਮਿਲੂ। ਜਿੰਨੀ ਤੂੰ ਮਿਹਨਤ ਕਰਦੀ ਆ ਨਾ, ਨੌਕਰੀ ਤਾਂ ਪੱਕਾ ਮਿਲੂ।
ਫਿਰ ਆਪਾਂ ਵੀ ਆਪਣੇ ਛੋਟੇ ਵਾਂਗ ਨਾ ਵੱਡਾ ਤੇ ਪੱਕਾ ਘਰ ਪਾਵਾਂਗੇ।
ਘਰ ਆਪਣਾ ਹੁਣ ਵੀ ਬਥੇਰਾ ਸੋਹਣਾ। ਘਰ ਸੋਹਣਾ ਬਣਦਾ ਪਿਆਰ ਨਾਲ, ਜੇ ਪਿਆਰ ਨਾ ਹੋਵੇ ਨਾ, ਹਵੇਲੀਆਂ ਵੀ ਖੰਡਰ ਬਣ ਜਾਂਦੀਆਂ ਨੇ।
ਅੱਛਾ ਜੀ, ਆ ਫਿਲੋਸਫਰ ਸਾਹਿਬ, ਹੁਣ ਤੁਸੀਂ ਜਾਓ, ਮੈਂ ਪੜ੍ਹਨਾ ਹੈ।
ਕੀ ਗੱਲ, ਬੜੀ ਕਾਹਲੀ ਆ ਮੈਨੂੰ।